ਇਕਲੌਤੇ ਪੁੱਤ ਦੀ ਫੌਜ 'ਚ ਕਰੰਟ ਲੱਗਣ ਨਾਲ ਮੌਤ ਹੋ ਗਈ। ਬਾਪੂ ਜੀ ਹੋਰੀ ਦੱਸਦੇ ਆ ਕਿ ਜਦੋਂ ਸਾਨੂੰ ਸ਼ਹੀਦ ਪੁੱਤ ਦੀ ਖਬਰ ਮਿਲੀ ਤਾਂ ਉਸ ਵਕਤ ਅਸੀਂ ਖੁੱਲ੍ਹ ਕੇ ਰੋ ਵੀ ਨਹੀਂ ਸਕੇ, ਕਿਉਂਕਿ ਉਸ ਵਕਤ ਸਾਡੀ ਨੂੰਹ ਕੋਲ ਔਲਾਦ ਹੋਣ ਵਾਲੀ ਸੀ। ਸਾਨੂੰ ਇਹ ਸੀ ਕਿ ਸਾਡੇ ਪੁੱਤ ਦੀ ਆਖਰੀ ਨਿਸ਼ਾਨੀ ਸਹੀ ਸਲਾਮਤ ਹੋਵੇ। ਤਾਂ ਫਿਰ ਸਾਰੇ ਇਲਾਕੇ ਨੇ ਸਾਡੇ ਹੋਣ ਵਾਲੇ ਪੁੱਤ ਦੀ ਨਿਸ਼ਾਨੀ ਲਈ ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ।
ਜਦੋਂ ਜਵਾਨ ਪੁੱਤ ਤੁਰ ਜਾਣ ਉਦੋਂ ਸਿਹਤਾਂ ਕਾਹਦੀਆਂ ਰਹਿੰਦੀਆਂ।
ਅੰਕਲ ਜੀ ਨੇ ਵੀ ਮੈਨੂੰ ਦੱਸਿਆ ਕਿ ਡੇਢ ਕੁ ਕਿੱਲਾ ਜ਼ਮੀਨ ਸੀ। ਜਦੋਂ ਮੈਂ ਪੁੱਛਿਆ ਵੀ ਕੱਲਾ ਪੁੱਤ ਫੌਜ 'ਚ ਭੇਜਣਾ।
ਇਹ ਕੋਈ ਰੁਜ਼ਗਾਰ ਨਹੀਂ, ਹੋਰ ਦੁੱਧ ਦਾ ਕੰਮ ਕਰਦੇ ਸੀ, ਮਾੜਾ ਮੋੜ ਘਰ ਦਾ ਟਾਈਮ ਪਾਸ ਹੁੰਦਾ ਜਾਂਦਾ ਸੀ।
ਅੱਛਾ ਜੀ।
ਇਸ ਕਰਕੇ ਕਿ ਸਰਕਾਰੀ ਨੌਕਰੀ ਹੈ ਤੇ ਜ਼ਿੰਦਗੀ ਬਣ ਜੂ ਬੱਚੇ ਦੀ।
ਇਸ
ਡਿਊਟੀ ਤੇ ਹੀ ਉੱਥੇ ਹੀ ਕਰੰਟ ਲੱਗਾ ਇਹਨੂੰ।
ਉਸ ਵਕਤ ਤੁਹਾਨੂੰ ਦੱਸਦੇ ਆ ਵੀ ਵੀਰਾ ਸ਼ਹੀਦ ਹੋ ਗਿਆ?
ਨਾ, ਸਾਨੂੰ ਉਹਦਾ ਇੱਥੇ ਆਉਣ ਤੱਕ ਨਹੀਂ ਉਹਦਾ ਪਤਾ ਲੱਗਾ, ਸਾਨੂੰ ਨਹੀਂ ਉਹਨਾਂ ਦੱਸਿਆ। ਰਾਤ ਵੀ ਅਸੀਂ ਉੱਥੇ ਰਹੇ ਹਾਂ, ਸਾਨੂੰ ਇਹੋ ਹੀ ਆਂਦੇ ਰਹੇ ਕਿ ਉਹਦਾ ਇਲਾਜ ਚੱਲਣ ਡਿਆ। ਸਾਨੂੰ ਸਵੇਰੇ ਵੀ ਇਹੋ ਹੀ ਆਖਿਆ ਗਿਆ ਕਿ ਉਹਦਾ ਇਲਾਜ ਚੱਲਣ ਡਿਆ। ਮੈਂ ਕਿਹਾ ਜੇ ਨਹੀਂ ਇੱਥੇ ਵੀ ਇਲਾਜ ਵਧੀਆ ਹੁੰਦਾ, ਅਸੀਂ ਉੱਥੇ ਅੰਮ੍ਰਿਤਸਰ ਲੈ ਜਾਂਦੇ। ਆਂਦੇ ਚਲੋ ਅਸੀਂ ਉਹਨੂੰ ਵੀ ਅੰਮ੍ਰਿਤਸਰ ਖੜਨਾ ਤੇ ਤੁਹਾਨੂੰ ਵੀ ਲੈ ਜਾਂਦੇ ਆ। ਤੇ ਸਾਨੂੰ ਇੱਥੇ ਆਉਂਦਿਆਂ ਤੱਕ ਨਹੀਂ ਉਹਨਾਂ ਸੱਚ ਦੱਸਿਆ। ਇੱਥੇ ਆ ਕੇ ਵੀ ਅਸੀਂ ਵੇਖਿਆ ਵੀ ਇੰਨੀ ਦੁਨੀਆ ਕਿਉਂ ਇਕੱਠੀ ਹੋਈ ਆ। ਤੇ ਆਂਦੇ ਨਾ, ਆਂਦੇ ਸੀ ਉਹਨੂੰ ਬੱਤੀ ਲੱਗੀ ਕਰਕੇ ਉਹਦਾ ਪਤਾ ਲੈਣ ਆਏ ਲੋਕ, ਤਾਂ ਇੰਨੇ ਇਕੱਠੇ ਹੋਏ ਆ।
ਤੁਹਾਨੂੰ ਪਤਾ ਨਹੀਂ ਹੈਗਾ?
ਤੇ ਮੈਂ ਫਿਰ ਇਹ ਲੋਕ ਇੰਨੇ ਬੈਠੇ ਭੋਂ ਤੋਂ ਕਿਉਂ ਬੈਠੇ, ਮੰਜਿਆਂ ਤੇ ਬਹਿਣ ਕਿਉਂ, ਐਵੇਂ ਥੱਲੇ ਇਦਾਂ ਕਰਨ ਡਏ।
ਉਹ ਮੌਕਾ ਇਹੋ ਜਿਹਾ ਸੀਗਾ ਵੀ ਅਸੀਂ ਖੁੱਲ੍ਹ ਕੇ ਰੋ ਵੀ ਨਹੀਂ ਪਾਏ ਹੈਗੇ, ਰੋਈ ਹੈ ਨਹੀਂ ਅਸੀਂ ਤਾਂ, ਸਾਡਾ ਪੁੱਤ ਜਦੋਂ ਸ਼ਹੀਦ ਹੋਇਆ। ਉਹ ਕੀ ਗੱਲ ਸੀ?
ਨੂੰਹ ਸਾਡੀ ਵੀ ਪ੍ਰੈਗਨੈਂਟ ਸੀ, ਟਾਈਮ ਥੋੜ੍ਹਾ ਸੀ, ਉਹਨੂੰ ਮੁੱਖ ਰੱਖਦੇ ਵੀ ਚਲੋ ਗਾਂਹ ਜੜ ਲੱਗ ਜੂਗੀ, ਵੀ ਸਾਡੇ ਵੱਲੇ ਵੇਖ ਕੇ ਵੀ ਇਹ ਵੀ ਵਰਲਾਪ ਕਰੂਗੀ, ਇਸੇ ਚੀਜ਼ ਦਾ ਕਰਕੇ ਵੀ ਚਲੋ ਹੁਣ ਉਹ ਤੇ ਜਾਣ ਵਾਲਾ ਚਲੇ ਗਿਆ, ਜਿਗਰਾ ਫਿਰ ਪੱਥਰ ਕੀਤਾ।
ਪੱਥਰ ਕਰਿਆ ਜਿਗਰਾ
ਉਹਦੇ ਸਾਹਮਣੇ ਵੀ ਨਹੀਂ ਅਸੀਂ ਕੁਝ ਕਰ ਸਕਦੇ। ਕਦੀ ਉਹਦੇ ਮੂੰਹ ਵੱਲੇ ਵੇਹਨੇ, ਕਦੀ ਕੁੜੀ ਦੇ ਮੂੰਹ ਵੱਲੇ ਵੇਹਨੇ ਹਾਂ। ਕੁੜੀ ਨੂੰ ਵੀ ਦੰਦਣਾ ਪੈਂਦੀਆਂ, ਕੁੜੀ ਨੂੰ ਮਹੀਨਾ ਭਰ ਦਵਾਈ ਚੱਲਦੀ ਰਹੀ, ਕੋਈ ਸੁਰਤ ਨਹੀਂ।
ਤੁਹਾਡੀ ਬੇਟੀ ਨੂੰ।
ਹਾਂਜੀ, ਕੋਈ ਨਹੀਂ ਉਹਨੂੰ ਸੁਰਤ ਰਹਿੰਦੀ। ਜਿੱਦਣ ਸਮਾਨ ਲੈ ਕੇ ਆਏ ਆ ਉਦਣ ਮੈਨੂੰ ਇਹੋ ਹੀ ਵੇਖ ਕੇ ਕਿ ਇਹ ਤਾਂ ਇੰਨੇ ਚਾਅ ਨਾਲ ਉੱਥੇ ਖੜਿਆ ਸੀ, ਪਰ ਸਾਨੂੰ ਉਹ ਚਾਹੀਦਾ ਸੀ, ਸਮਾਨ ਨਹੀਂ ਚਾਹੀਦਾ। ਉਹਨਾਂ ਦੀ ਗੱਡੀ ਤੇ ਹੀ ਸਮਾਨ ਆਇਆ, ਫੌਜੀਆਂ ਦੀ ਤੇ।
ਜਦੋਂ ਵੀਰੇ ਦਾ ਸੰਸਕਾਰ ਹੋਇਆ ਉਸ ਵਕਤ ਸਾਰੀ ਸੰਗਤ ਨੇ ਅਰਦਾਸਾਂ ਕੀਤੀਆਂ।
ਹਾਂਜੀ, ਵੀ ਕੱਲਾ ਪੁੱਤ ਚਲਿਆ ਗਿਆ ਮਾਪਿਆਂ ਦਾ, ਤੇ ਹੁਣ ਜੇ ਉਹ ਜਾਣ ਵਾਲਾ ਚਲੇਗਾ ਤੇ ਜਿਹੜਾ ਗਾਂਹ ਬਚਾਉਣ ਵਾਲਾ ਇਹ ਵੀ ਕਾਕਾ ਪੈਦਾ ਹੋਵੇ ਕਿ ਹਾਂ ਵੀ ਚਮਕੌਰ ਸਿੰਘ ਹੈਗਾ ਸੀ ਤੇ ਦੁਨੀਆ ਤੋਂ ਉਹਦਾ ਨਾਂ ਰਹਿ ਜੇ।
ਅੱਛਾ
ਸਾਡੇ ਚੌਂ ਪੰਜਾਂ ਪਿੰਡਾਂ ਨੇ ਅਰਦਾਸਾਂ ਕੀਤੀਆਂ। ਜੇ
ਫਿਰ ਗਾਂਹ ਵੀ ਜਦੋਂ ਆ ਲਾਗੇ ਬੰਨੇ ਮੇਲਾ ਲੱਗਦਾ ਵਾ, ਉੱਥੇ ਵੀ ਅਰਦਾਸਾਂ ਉਹਦੇ ਨਾਂ ਦੀਆਂ ਹੁੰਦੀਆਂ ਰਹੀਆਂ।
ਜਿੱਥੇ ਵੀ ਮੇਲਾ ਆਉਂਦਾ ਉੱਥੇ ਹੀ ਅਰਦਾਸਾਂ ਹੁੰਦੀਆਂ।
ਅੱਛਾ,
ਚਮਕੌਰ ਸਿੰਘ ਸ਼ਹੀਦ ਨੂੰ ਮਹਾਰਾਜ ਪੁੱਤਰ ਦੀ ਦਾਤ ਦਿੱਤੀ ਜਾਵੇ। ਚੁੰਗਾ ਵਾਲੇ ਮੋੜ ਤੇ ਮੇਲਾ ਲੱਗਦਾ, ਉੱਥੇ ਵੀ ਚਾਰ ਪੰਜ ਅਰਦਾਸਾਂ ਹੋਈਆਂ। ਮੱਦਰੀ ਬਾਬੇ ਲਸ਼ੀ ਰਾਮ ਦੇ ਯਾਰਾਂ ਅਰਦਾਸਾਂ ਹੋਈਆਂ, ਉਹਦਿਆਂ ਯਾਰਾਂ ਦੋਸਤਾਂ ਨੇ ਵੀ ਕਰਵਾਈਆਂ, ਪਿੰਡ ਦਿਆਂ ਕਰਵਾਈਆਂ, ਜਿਹੜਾ ਭੈਣ ਭਰਾ ਜਾਣ ਪਛਾਣ ਵਾਲਾ ਸੀ।
ਫਿਰ ਉਹ ਅਰਦਾਸਾਂ ਨੂੰ ਬੂਰ ਪਿਆ।
ਹਾਂਜੀ, ਮਾਲਕ ਨੇ ਸੁਣੀ ਸਾਡੀ।
ਹਾਂਜੀ
ਫਿਰ ਤੁਹਾਡੇ ਘਰੇ ਪੋਤਾ ਆਇਆ ਆਂਟੀ?
ਹਾਂਜੀ
ਥੋੜਾ ਜਿਹਾ ਮਨ ਨੂੰ ਧਰਵਾਸਾ ਮਿਲਿਆ ਕਿ ਹਾਂ ਪੁੱਤ।
ਹਾਂਜੀ, ਚਲੋ ਇੰਨਾ ਤਾਂ ਹੈ ਨਾ ਵੀ ਉਹਦਾ ਦੁਨੀਆ ਤੇ ਨਾਂ ਹੈਗਾ, ਉਹਦੇ ਵਾਲੀ ਗੱਲ ਤੇ ਨਹੀਂ ਬਣਨੀ, ਤੇ ਪਰ ਇੰਨਾ ਹੌਸਲਾ ਵੀ ਚਲੋ ਕੋਈ ਨੀ ਉਹਦੀ ਨਿਸ਼ਾਨੀ।
ਹਾਂ,
ਉਹਨੂੰ ਵੇਖ ਕੇ ਜਦੋਂ ਉਹਨੂੰ ਚੁੱਕੀ ਦਾ ਤੇ ਮੁੰਡੇ ਨੂੰ ਉਦੋਂ ਐ ਹੋ ਜਾਂਦਾ ਵੀ ਜਿਵੇਂ ਉਹ ਹੀ ਸਾਡੇ ਕੋਲ।
ਕਿੰਨਾ ਵੀ ਬਿਮਾਰ ਹੋਈਏ, ਜਦੋਂ ਉਹਨੂੰ ਚੁੱਕੀਦਾ ਨਾ, ਉਦੋਂ ਸਾਨੂੰ ਐਂ ਲੱਗਦਾ ਜਿਵੇਂ ਕੋਈ ਦੁੱਖ ਹੀ ਨਹੀਂ ਹੈਗਾ, ਜਿੰਨਾ ਚਿਰ ਉਹਨੂੰ ਚੁੱਕੀਦਾ।
ਅੱਛਾ, ਉਸ ਤੋਂ ਬਾਅਦ ਤੁਹਾਡੇ ਵੀਰਾ ਸੁਪਨੇ 'ਚ ਆਇਆ? ਤੁਸੀਂ ਦੱਸਦੇ ਹੋ ਦੋ ਵਾਰ ਤੁਹਾਡੇ ਸੁਪਨੇ 'ਚ।
ਹਾਂਜੀ, ਦੋ ਵਾਰੀ ਆਇਆ ਬੇਟਾ ਆਉਣ ਤੋਂ ਪਹਿਲਾਂ, ਬਾਅਦ ਚ ਨਹੀਂ ਕਦੀ ਮਿਲਿਆ।
ਕੀ ਗੱਲਾਂ ਹੋਈਆਂ ਤੁਹਾਡੀਆਂ ਮਾਂ ਪੁੱਤ ਦੀਆਂ?
ਏਦਾਂ ਹੀ ਆਂਦਾ, ਰੋਇਆ ਨਾ ਕਰ ਤੇ ਕਿਸੇ ਨੂੰ ਆਖਿਆ ਨਾ ਕਰ ਸਾਡਾ ਪੁੱਤ ਨਹੀਂ ਹੈਗਾ, ਤੇ ਰੋਂਦੀ ਚੰਗੀ ਨਹੀਂ ਲੱਗਦੀ।
ਅੰਦਰ ਉਹਦੀਆਂ ਫੋਟੋਆਂ ਲੱਗੀਆਂ ਤੇ ਉਹ ਵੇਖੀ ਦੀਆਂ ਨੇ, ਨਾਲੇ ਉੱਚੀ ਉੱਚੀ ਰੋ ਲਈਦਾ, ਅੰਦਰ ਵੜ ਕੇ ਆਖੀਦਾ ਆ ਵੀ ਵੀ ਮੈਨੂੰ ਸੁਪਨੇ 'ਚ ਹੀ ਮਿਲ ਜਾਣਗੇ। ਤਸਵੀਰ ਵੱਲੇ ਵੇਖੀਦਾ, ਉਹ ਜਿੱਧਰ ਨੂੰ ਐ ਵੇਖੀਦਾ ਹੁਣ ਵੀ ਵੇਂਦਾ ਤੇ ਉਹ ਐ ਲੱਗਦਾ ਵੀ ਜਿਵੇਂ ਸਾਹਮਣੇ ਬੈਠਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kaint punjabi. ਅੱਜ ਦੀ ਕਹਾਣੀ ਉਹ ਸ਼ਹੀਦ ਵੀਰ ਚਮਕੌਰ ਸਿੰਘ ਹੋਰਾਂ ਦੇ ਘਰ ਦੀ ਆ। ਮੇਰੇ ਨਾਲ ਅੰਕਲ ਸਵਰਨ ਸਿੰਘ ਹੋਰੀ ਤੇ ਮਾਤਾ ਜੀ ਹੋਰੀ ਮੌਜੂਦ ਨੇ। ਬਹੁਤ ਸਮਾਂ ਦਿੱਤਾ ਅੰਕਲ ਜੀ, ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਮਾਤਾ ਜੀ। ਠੀਕ ਹੋ ਤੁਸੀਂ? ਸਿਹਤਾਂ ਠੀਕ ਨੇ ਤੁਹਾਡੀਆਂ?
ਹਾਂਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਮਾਤਾ ਜੀ ਤੁਸੀਂ ਕਿਵੇਂ ਹੋ?
ਏਦਾਂ ਹੀ ਦਵਾਈ ਦਵਾਈ ਖਾ ਕੇ ਜਦੋਂ ਢਿੱਲੇ ਮੱਠੇ ਦਵਾਈ ਲੈ ਆਈ ਦੀ। ਜਦੋਂ ਜਵਾਨ ਪੁੱਤ ਤੁਰ ਜਾਣ ਉਦੋਂ ਸਿਹਤਾਂ ਕਾਹਦੀਆਂ ਰਹਿੰਦੀਆਂ।
ਕਿੰਨੇ ਸਾਲ ਦਾ ਸੀ ਵੀਰਾ ਜਦੋਂ ਸ਼ਹੀਦ ਹੁੰਦਾ ਮਾਤਾ ਜੀ?
ਬਾਈ ਸਾਲ ਦਾ।
ਬਾਈ ਸਾਲ ਦੀ ਉਮਰ ਸੀ।
ਹਾਂਜੀ।
ਇਕਲੌਤਾ ਬ- ਬੇਟਾ ਸੀ ਤੁਹਾਡੇ?
ਹਾਂਜੀ ਹਾਂਜੀ
ਹਾਂਜੀ।
ਅੱਛਾ ਮਾਤਾ ਜੀ, ਅਹ ਕਿਵੇਂ ਵੀਰਾ ਫੌਜ 'ਚ ਭਰਤੀ ਹੁੰਦਾ ਹੈ? ਉਹਨੂੰ ਸ਼ੌਂਕ ਸੀਗਾ?
ਹਾਂਜੀ, ਬਹੁਤ ਜ਼ਿਆਦਾ ਸ਼ੌਂਕ ਸੀ।
ਕਿਵੇਂ ਇਹ ਗੱਲਬਾਤ ਬਣਦੀ ਹੈ? ਅਹ ਵੀਰੇ ਹੁਣੀ ਮੈਨੂੰ ਦੱਸਦੇ ਸੀਗੇ ਕਿ ਪਹਿਲਾਂ ਉਹਨੇ ਬਹੁਤ ਭਰਤੀਆਂ ਦੇਖੀਆਂ।
ਹਾਂਜੀ।
ਹਾਂਜੀ, ਆਂਦਾ ਮੈਂ ਹੋਣਾ ਹੀ ਹੋਣਾ ਫੌਜ ਦੇ ਵਿੱਚ ਭਰਤੀ ਹੋਣਾ ਹੀ, ਜੋ ਮਰਜ਼ੀ ਹੋ ਜੇ। ਅਸੀਂ ਬਥੇਰਾ ਆਨੇ ਚੱਲ ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਬਣਦੀ ਤੇ ਕੋਈ ਨਹੀਂ। ਆਂਦਾ ਸੀ ਨਹੀਂ, ਮੈਂ ਫੌਜ ਦੀ ਭਰਤੀ ਵੇਖਣੀ ਵੇਖਣੀ, ਹੋ ਕੇ ਵਿਖਾਉਣਾ ਤੁਹਾਨੂੰ ਇੱਕ ਵਾਰੀ।
ਅੱਛਾ, ਪੜ੍ਹਦਾ ਕਿੰਨਾ ਕੁ ਹੈ ਵੀਰਾ ਜੀ?
ਪੜ੍ਹਦਾ ਠੀਕ ਹੀ ਸੀ।
ਕਿੰਨੇ ਪੜ੍ਹਿਆ ਹੋਇਆ ਸੀ?
ਪੜ੍ਹਿਆ ਦਸ ਹੀ ਕੀਤੀਆਂ।
ਅੱਛਾ, ਤੁਸੀਂ ਦੱਸਦੇ ਹੋ ਮਾਤਾ ਜੀ, ਅਹ ਅੰਕਲ ਜੀ ਨੇ ਵੀ ਮੈਨੂੰ ਦੱਸਿਆ ਕਿ ਡੇਢ ਕੁ ਕਿੱਲਾ ਜ਼ਮੀਨ ਸੀ। ਜਦੋਂ ਮੈਂ ਪੁੱਛਿਆ ਵੀ ਇਕੱਲਾ ਪੁੱਤ ਫੌਜ 'ਚ ਭੇਜਣਾ ਕਿਵੇਂ ਐਡਾ ਜਿਗਰਾ ਕਰਿਆ, ਨਹੀਂ ਮਾਵਾਂ ਤਾਂ ਆਪਣੇ ਬੱਚਿਆਂ ਨੂੰ ਅੱਖਾਂ ਤੋਂ ਓਹਲੇ ਨਹੀਂ ਕਰਦੇ, ਮਾਂ ਪਿਓ ਅੱਖਾਂ ਤੋਂ ਓਹਲੇ ਨਹੀਂ ਕਰਦੇ, ਇਹ ਕਿਵੇਂ ਗੱਲਬਾਤ ਬਣਦੀ ਸਾਰੀ?
ਹਾਂਜੀ। ਇਹ ਕੋਈ ਰੁਜ਼ਗਾਰ ਨਹੀਂ, ਹੋਰ ਦੁੱਧ ਦਾ ਕੰਮ ਕਰਦੇ ਸੀ, ਮਾੜਾ ਮੋੜ ਘਰ ਦਾ ਟਾਈਮ ਪਾਸ ਹੁੰਦਾ ਜਾਂਦਾ ਸੀ।
ਅੱਛਾ ਜੀ।
ਇਸ ਕਰਕੇ ਕਿ ਸਰਕਾਰੀ ਨੌਕਰੀ ਹੈ ਤੇ ਜ਼ਿੰਦਗੀ ਬਣ ਜੂ ਬੱਚੇ ਦੀ।
ਇਸ ਅੱਛਾ ਅੰਕਲ ਜੀ, ਡੇਢ ਕਿੱਲੇ ਜ਼ਮੀਨ ਕਰਕੇ ਤੁਸੀਂ ਵੀਰੇ ਨੂੰ ਫੌਜ 'ਚ ਭੇਜਿਆ ਕਿ ਚਲੋ ਸਰਕਾਰੀ ਨੌਕਰੀ ਹੈ।
ਹਾਂਜੀ।
ਅੱਛਾ, ਫਿਰ ਉਸ ਤੋਂ ਬਾਅਦ ਇਹ ਕਿਵੇਂ ਘਟਨਾ ਵਾਪਰਦੀ ਹੈ, ਪੂਰੀ ਗੱਲਬਾਤ ਦੱਸਿਓ।
ਇਹ ਜੀ ਉੱਥੇ ਡਿਊਟੀ ਤੇ ਹੀ, ਉੱਥੇ ਹੀ ਕਰੰਟ ਲੱਗਾ ਇਹਨੂੰ।
ਕੌਣ ਦੱਸਦਾ ਫਿਰ ਇਹ ਤੁਹਾਨੂੰ, ਪਰਿਵਾਰ ਨੂੰ ਕਿਵੇਂ ਸੂਚਨਾ ਮਿਲਦੀ ਹੈ ਇਹ ਚੀਜ਼ ਦੀ?
ਉਹਨਾਂ ਫੌਜ ਵਾਲਿਆਂ ਹੀ ਦੱਸਿਆ ਉਹਨੇ।
ਫੌਜ ਵਾਲਿਆਂ ਨੇ ਦੱਸਿਆ ਹੈ ਕਿ
ਅੱਛਾ ਮਾਤਾ ਜੀ, ਤੁਸੀਂ ਦੱਸਦੇ ਹੋ ਵੀ ਤੁਸੀਂ ਜਿਸ ਵਕਤ ਵੀਰੇ ਨੂੰ ਕਰੰਟ ਲੱਗਦਾ ਤੁਸੀਂ ਕੁਆਟਰ 'ਚ ਸੀ ਉਸ ਵਕਤ, ਵੀਰੇ ਨਾਲ ਹੀ ਸੀ,
ਹਾਂਜੀ, ਅਸੀਂ ਕੁਆਟਰ ਦੇ ਵਿੱਚ ਸੀ ਨਾ।
ਫਿਰ ਤੁਹਾਨੂੰ ਇਹ ਫੌਜ ਵਾਲੇ ਦੱਸਦੇ ਆ ਕੇ?
ਹਾਂ, ਫੌਜ ਵਾਲਿਆਂ ਨੇ ਹੀ ਉੱਥੇ ਗੱਡੀ ਤੇ ਫਿਰ ਖੜਿਆ ਆਪਣਾ ਹਸਪਤਾਲ ਦੇ ਵਿੱਚ,
ਹਾਂਜੀ, ਉਹਨਾਂ ਹੀ ਦੱਸਿਆ ਸਾਨੂੰ।
ਅੱਛਾ,
ਤੇ ਉੱਥੋਂ ਹੀ ਫਿਰ ਸਾਨੂੰ ਫੋਨ ਆਉਂਦਾ ਵੀ ਇਸ ਤਰ੍ਹਾਂ ਇਹਨੂੰ ਕਰੰਟ ਲੱਗ ਜਾਂਦਾ।
ਉਸ ਵਕਤ ਤੁਹਾਨੂੰ ਦੱਸਦੇ ਆ ਵੀ ਵੀਰਾ ਸ਼ਹੀਦ ਹੋ ਗਿਆ?
ਨਾ, ਸਾਨੂੰ ਉਹਦਾ ਇੱਥੇ ਆਉਣ ਤੱਕ ਨਹੀਂ ਉਹਦਾ ਪਤਾ ਲੱਗਾ।
ਅੱਛਾ।
ਸਾਨੂੰ ਨਹੀਂ ਉਹਨਾਂ ਦੱਸਿਆ। ਰਾਤ ਵੀ ਅਸੀਂ ਉੱਥੇ ਰਹੇ ਹਾਂ।
ਹੂੰ।
ਮੇਰਾ ਭਰਾ ਸੀ ਲਾਗੇ ਜੰਮੂ, ਉਹ ਵੀ ਆਇਆ, ਹੋਸਪਿਟਲ ਰਿਹਾ, ਅਸੀਂ ਘਰੇ ਆ ਗਏ ਹਾਂ।
ਹੂੰ।
ਸਾਨੂੰ ਇਹੋ ਹੀ ਆਂਦੇ ਰਹੇ ਕਿ ਉਹਦਾ ਇਲਾਜ ਚੱਲਣ ਡਿਆ। ਸਾਨੂੰ ਸਵੇਰੇ ਵੀ ਇਹੋ ਹੀ ਆਖਿਆ ਗਿਆ ਕਿ ਉਹਦਾ ਇਲਾਜ ਚੱਲਣ ਡਿਆ। ਮੈਂ ਕਿਹਾ ਜੇ ਨਹੀਂ ਇੱਥੇ ਵੀ ਇਲਾਜ ਵਧੀਆ ਹੁੰਦਾ, ਅਸੀਂ ਉੱਥੇ ਅੰਮ੍ਰਿਤਸਰ ਲੈ ਜਾਂਦੇ।
ਹੂੰ।
ਤੇ ਆਂਦੇ ਚਲੋ ਅਸੀਂ ਉਹਨੂੰ ਵੀ ਅੰਮ੍ਰਿਤਸਰ ਖੜਨਾ ਤੇ ਤੁਹਾਨੂੰ ਵੀ ਲੈ ਜਾਂਦੇ ਆ ਇਹ।
ਅੱਛਾ,
ਤੇ ਸਾਨੂੰ ਇੱਥੇ ਆਉਂਦਿਆਂ ਤੱਕ ਨਹੀਂ ਉਹਨਾਂ ਸੱਚ ਦੱਸਿਆ।
ਸਾਨੂੰ ਕਹਿੰਦੇ ਸੀ ਅੰਮ੍ਰਿਤਸਰ ਲਿਆਉਣਾ ਉਹਨੂੰ, ਉਹਦਾ ਇਲਾਜ ਚੱਲਣ ਡਿਆ, ਉਹਨੂੰ ਆਕਸੀਜਨ ਲੱਗੀ ਆ।
ਉਹਨਾਂ ਦਾ ਕਹਿਣ ਦਾ ਮਤਲਬ ਇਹ ਹੀ ਨਾ ਵੀ ਮਤਲਬ ਵੀ ਨਾਲ ਜਵਾਨ ਲੜਕੀ ਆ ਤੇ ਵੀ ਫਿਰ ਸੰਭਾਲਣਾ ਕਿਸ ਤਰ੍ਹਾਂ ਆ।
ਤੇ ਉਹ ਵੱਖਰੀ ਗੱਡੀ ਦੇ ਵਿੱਚ ਆ। ਸਾਨੂੰ ਇੱਥੇ ਆ ਕੇ ਪਤਾ ਲੱਗਾ, ਇੱਥੇ ਆ ਕੇ ਵੀ ਅਸੀਂ ਵੇਖਿਆ ਵੀ ਇੰਨੀ ਦੁਨੀਆ ਕਿਉਂ ਇਕੱਠੀ ਹੋਈ ਆ। ਤੇ ਆਂਦੇ ਨਾ, ਆਂਦੇ ਸੀ ਉਹਨੂੰ ਬੱਤੀ ਲੱਗੀ ਕਰਕੇ ਉਹਦਾ ਪਤਾ ਲੈਣ ਆਏ ਲੋਕ, ਤਾਂ ਇੰਨੇ ਇਕੱਠੇ ਹੋਏ ਆ।
ਤੁਹਾਨੂੰ ਪਤਾ ਨਹੀਂ ਹੈਗਾ?
ਤੇ ਮੈਂ ਫਿਰ ਇਹ ਲੋਕ ਇੰਨੇ ਬੈਠੇ ਭੋਂ ਤੋਂ ਕਿਉਂ ਬੈਠੇ, ਮੰਜਿਆਂ ਤੇ ਬਹਿਣ, ਕਿਉਂ ਐਵੇਂ ਥੱਲੇ ਏਦਾਂ ਕਰਨ ਡਏ।
ਤੁਸੀਂ ਆਪਣੇ ਕੁਆਟਰ ਚੋਂ ਪਿੰਡ ਆ ਰਹੇ ਹੋ ਤੇ ਨਾਲ ਤੁਹਾਨੂੰ ਇਹ ਕਿਹਾ ਜਾਂਦਾ ਕਿ ਵੀਰੇ ਵੀ।
ਹਾਂਜੀ। ਸਾਨੂੰ ਆਪਦੀ ਗੱਡੀ ਤੇ ਛੱਡਣ ਆਏ ਨਾ ਨੌ ਸੱਸ ਨੂੰ ਸਾਨੂੰ, ਇੱਕ ਹੌਲਦਾਰ, ਇੱਕ ਉਹਦੀ ਘਰ ਦੀ, ਇੱਕ ਡਰਾਈਵਰ। ਅਸੀਂ ਪਹਿਲਾਂ ਆ ਗਏ ਉਹਦੇ ਤੋਂ, ਇੱਕ ਡੇਢ ਵਜੇ ਅਸੀਂ ਘਰੇ ਆ ਗਏ।
ਅੱਛਾ।
ਤੇ ਸਾਨੂੰ ਕਹਿੰਦੇ ਸੀ ਕਿ ਉਹਨੂੰ ਅੰਮ੍ਰਿਤਸਰ ਖੜਨਾ ਵਾ, ਤੇ ਅਸੀਂ ਕਿਹਾ ਸਾਨੂੰ ਅੰਮ੍ਰਿਤਸਰ ਲੈ ਜਾਓ।
ਅੰਮ੍ਰਿਤਸਰ ਸ਼ਿਫਟ ਕੀਤਾ ਵਾ, ਅੰਮ੍ਰਿਤਸਰ ਸ਼ਿਫਟ ਕੀਤਾ ਤੇ
ਹੂੰ।
ਤੇ ਆਂਦੇ ਨਹੀਂ, ਤੁਸੀਂ ਆਪਦੀ ਘਰ ਦੀ ਗੱਡੀ ਤੇ ਆਇਓ ਜੇ, ਉਹਨੂੰ ਅਜੇ ਟਾਈਮ ਲੱਗ ਜਾਣਾ, ਉਹਦਾ ਇਲਾਜ ਚੱਲਣ ਡਿਆ, ਉਹਦੇ ਟੈਸਟ ਹੋਣ ਡਏ ਆ, ਤੇ ਉਹਨੇ ਲੇਟ ਹੋ ਜਾਣਾ ਆਉਂਦਿਆਂ, ਤੁਸੀਂ ਆਪਦੇ ਘਰਦਿਆਂ ਜੀਆਂ ਨਾਲ ਆਇਓ। ਸਾਨੂੰ ਇੱਥੇ ਆ ਕੇ ਪਤਾ ਲੱਗਾ ਜੋ ਵੀ ਲੱਗਾ।
ਜਦੋਂ ਤੁਸੀਂ ਇੱਥੇ ਆ ਆਪਣੇ ਘਰ ਦਾ ਦਰਵਾਜ਼ੇ ਤੇ ਇੱਥੇ ਆਏ, ਤੁਸੀਂ ਦੱਸਦੇ ਹੋ ਵੀ ਇੱਥੇ ਪਿੰਡ ਦੇ ਲੋਕ ਇਕੱਠੇ ਹੋਏ ਸੀ, ਪਰ ਤੁਹਾਨੂੰ ਨਹੀਂ ਪਤਾ ਸੀ ਇਹ ਗੱਲ ਦਾ?
ਹਾਂਜੀ। ਹਾਂਜੀ। ਨਾ, ਸਾਨੂੰ ਨਹੀਂ ਪਤਾ।
ਉਹ ਫਿਰ ਇੱਥੇ ਆਣ ਕੇ ਹੀ ਪਤਾ ਲੱਗਾ ਨਾ ਵੀ ਜਦੋਂ ਫਿਰ ਕਰਨਾ
ਇਹਨਾਂ ਨੂੰ ਘਰੇ ਇੱਕ ਅੱਧੇ ਜੀ ਨੂੰ ਇਹਨਾਂ ਨੂੰ ਦੱਸਤਾ, ਪਰ ਸਾਨੂੰ ਦੋਵਾਂ ਜਣੀਆਂ ਨੂੰ ਨਹੀਂ ਉੱਥੇ ਦੱਸਿਆ।
ਸਾਨੂੰ ਫੋਨ।
ਤੁਹਾਨੂੰ ਨੂੰਹ ਸੱਸ ਨੂੰ ਨਹੀਂ ਦੱਸਿਆ?
ਨਹੀਂ, ਸਾਨੂੰ ਕਹਿੰਦੇ ਜੇ ਇਹਨਾਂ ਨੂੰ ਕੁਝ ਹੋ ਗਿਆ ਫਿਰ ਇਹਨਾਂ ਨੂੰ ਕੌਣ ਸਾਂਭੂਗਾ।
ਅੰਕਲ ਜੀ, ਤੁਹਾਨੂੰ ਪਤਾ ਸੀ ਇਹ ਗੱਲ ਦਾ?
ਹਾਂ, ਸਾਨੂੰ ਫਿਰ ਪਤਾ ਵੀ ਫੋਨ ਆ ਗਿਆ ਸੀ ਨਾ, ਕਿਉਂਕਿ ਬਾਈ ਤਰੀਕ ਦੀ ਸ਼ਾਮ ਦੀ ਗੱਲ ਆ, ਬਾਈ
ਕਿਹੜੇ ਸਾਲ ਦੀ ਜੀ?
ਬਾਈ ਸੰਨ, ਬਾਈ ਤਰੀਕ, ਸਤਵਾਂ ਮਹੀਨਾ, ਜੁਲਾਈ।
ਬਾਈ ਸਨ ਬਾਈ ਬਾਈ ਤਰੀਕ ਸੱਤਵਾਂ ਮਹੀਨਾ, ਬਾਈ ਜੁਲਾਈ ਦੀ ਗੱਲ, ਸ਼ਾਮ ਸੱਤ ਵਜੇ ਦੀ ਗੱਲ ਆ।
ਅੱਛਾ। ਅੱਛਾ ਜੀ।
ਇਹਦੇ ਰਾਤ ਸਾਨੂੰ ਕੋਈ ਦਸ ਕੁ ਵਜੇ ਫੋਨ ਆਇਆ।
ਹੂੰ।
ਰਾਤ ਤੇ ਇਹੋ ਹੀ ਆਂਦੇ ਸੀ ਵੀ ਇਲਾਜ ਚੱਲਣ ਡਿਆ, ਤੇ ਸਾਨੂੰ ਦਿਨੇ ਤੜਕੇ ਸੱਤ ਵਜੇ ਪਤਾ ਲੱਗਾ ਹਾਂ ਸ਼ਹੀਦ ਹੋ ਗਿਆ।
ਵੀ ਸ਼ਹੀਦ ਹੈ। ਅੱਛਾ, ਇੱਕ ਵਕਤ ਤੁਸੀਂ ਉਹ ਵੀ ਦੱਸਦੇ ਹੋ, ਵੀਰਾ ਵਿਆਹਿਆ ਹੋਇਆ ਸੀ ਜੀ?
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੀ ਉਹਦੇ ਵਿਆਹ ਨੂੰ?
ਵਿਆਹ ਨੂੰ ਡੇਢ ਕੁ ਸਾਲ ਹੀ ਹੋਇਆ ਹੈ ਜੀ।
ਤੁਸੀਂ ਮਾਤਾ ਜੀ ਉੱਥੇ ਕੁਆਟਰ 'ਚ ਕੌਣ ਕੌਣ ਰਹਿੰਦੇ ਸੀ, ਨੂੰਹ ਸੱਸ,
ਹਾਂਜੀ, ਨੌ ਸੱਸ ਰਹਿੰਦੇ ਆ।
ਤੁਹਾਡਾ ਬੇਟਾ ਇੱਕ?
ਹਾਂਜੀ
ਹਾਂਜੀ।
ਅੱਛਾ, ਜਦੋਂ ਇੱਥੇ ਆਉਂਦੇ ਹੋ ਅੰਕਲ ਜੀ, ਇੱਥੇ ਤੁਸੀਂ ਬੜੀ ਉਹ ਸਿਚੁਏਸ਼ਨ ਦੱਸਦੇ ਹੋ ਵੀ ਉਹ ਮੌਕਾ ਇਹੋ ਜਿਹਾ ਸੀਗਾ ਵੀ ਅਸੀਂ ਖੁੱਲ੍ਹ ਕੇ ਰੋ ਵੀ ਨਹੀਂ ਪਾਏ ਹੈਗੇ, ਰੋਈ ਹੈ ਨਹੀਂ ਅਸੀਂ ਤਾਂ ਆਪਣੇ ਪੁੱਤ, ਸਾਡਾ ਪੁੱਤ ਜਦੋਂ ਸ਼ਹੀਦ ਹੋਇਆ, ਉਹ ਕੀ ਗੱਲ ਸੀ?
ਹਾਂਜੀ ਹਾਂਜੀ ਹਾਂਜੀ। ਉਹ ਜੀ ਵੀ ਆਪਣਾ ਨੂੰਹ ਸਾਡੀ ਵੀ ਪ੍ਰੈਗਨੈਂਟ ਸੀ, ਟਾਈਮ ਥੋੜ੍ਹਾ ਸੀ, ਉਹਨੂੰ ਮੁੱਖ ਰੱਖਦੇ ਵੀ ਚਲੋ ਗਾਂਹ ਜੜ ਲੱਗ ਜੂਗੀ, ਵੀ ਸਾਡੇ ਵੱਲੇ ਵੇਖ ਕੇ ਵੀ ਇਹ ਵੀ ਵਰਲਾਪ ਕਰੂਗੀ, ਤੇ ਇਸੇ ਚੀਜ਼ ਦਾ ਕਰਕੇ ਵੀ ਚਲੋ ਹੁਣ ਉਹ ਤੇ ਜਾਣ ਵਾਲਾ ਚਲੇ ਗਿਆ ਤੇ ਚਲੋ ਗਾਂਹ ਹੀ ਸਾਡੀ ਜੜ ਲੱਗ ਜੂਗੀ।
ਅੱਛਾ।
ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਫਿਰ ਅਸੀਂ ਮਤਲਬ ਨਹੀਂ ਜਿਗਰਾ ਫਿਰ ਪੱਥਰ ਕੀਤਾ।
ਪੱਥਰ ਕਰਿਆ ਜਿਗਰਾ ਐਡਾ।
ਨਹੀਂ, ਇੰਨਾ ਵੀ ਨੀ ਪੱਥਰ ਹੋਇਆ ਜਾਂਦਾ, ਫਿਰ ਵੀ ਅਕਸਰ ਰੋਣ ਤੇ ਆਉਂਦਾ ਹੀ ਆ, ਏਡਾ ਪੁੱਤ ਚੱਲ ਜੇ ਜਦੋਂ।
ਰੋਣ ਤਾਂ ਆਉਂਦਾ ਹੀ ਆ।
ਉਹਦੇ ਸਾਹਮਣੇ ਵੀ ਨਹੀਂ ਅਸੀਂ ਕੁਝ ਕਰ ਸਕਦੇ। ਕਦੀ ਉਹਦੇ ਮੂੰਹ ਵੱਲੇ ਵੇਹਨੇ, ਕਦੀ ਕੁੜੀ ਦੇ ਮੂੰਹ ਵੱਲੇ ਵੇਹਨੇ ਹਾਂ। ਕੁੜੀ ਨੂੰ ਵੀ ਦੰਦਣਾ ਪੈਂਦੀਆਂ, ਕੁੜੀ ਨੂੰ ਮਹੀਨਾ ਭਰ ਦਵਾਈ ਚੱਲਦੀ ਰਹੀ, ਕੋਈ ਸੁਰਤ ਨਹੀਂ।
ਤੁਹਾਡੀ ਬੇਟੀ ਨੂੰ?
ਹਾਂਜੀ, ਕੋਈ ਨਹੀਂ ਉਹਨੂੰ ਸੁਰਤ ਰਹਿੰਦੀ।
ਹਾਂਜੀ ਹਾਂਜੀ
ਛੋਟੀ ਸੀ ਭੈਣ ਉਤੋਂ?
ਹਾਂਜੀ।
ਹਾਂਜੀ, ਛੋਟੀ ਹੀ ਤੇ ਮੇਰੇ ਨੂੰ ਆਪ ਨੂੰ ਵੀ ਦਿਨ ਚਾਰ ਵਾਰੀ ਦੰਦਣ ਪਈ, ਦਿਨ ਚਾਰ ਵਾਰੀ ਏਦਾਂ। ਜਿੱਦਣ ਸਮਾਨ ਲੈ ਕੇ ਆਏ ਆ, ਉਦਣ ਮੈਨੂੰ ਇਹੋ ਹੀ ਵੇਖ ਕੇ ਕਿ ਇਹ ਤਾਂ ਇੰਨੇ ਚਾਅ ਨਾਲ ਉੱਥੇ ਖੜਿਆ ਸੀ, ਪਰ ਸਾਨੂੰ ਉਹ ਚਾਹੀਦਾ ਸੀ, ਸਮਾਨ ਨਹੀਂ ਸੀ ਚਾਹੀਦਾ।
ਉਹਨਾਂ ਦੀ ਗੱਡੀ ਤੇ ਹੀ ਸਮਾਨ ਆਇਆ, ਫੌਜੀਆਂ ਦੀ ਤੇ ਹੀ।
ਅੱਛਾ, ਫਿਰ ਉਹ ਵਕਤ ਤੁਸੀਂ ਦੱਸਦੇ ਹੋ ਵੀ ਤੁਸੀਂ, ਅੰਕਲ ਜੀ ਕੈਮਰਾ ਪਿੱਛੇ ਵੀ ਮੇਰੇ ਨਾਲ ਗੱਲਾਂ ਕੀਤੀਆਂ ਅੰਕਲ ਜੀ ਹੋਰਾਂ ਨੇ, ਵੀ ਅਸੀਂ ਉਹ ਵਕਤ ਰੋਏ ਨਹੀਂ ਹੈਗੇ, ਪਰ ਅੱਜ ਉਹ ਰੋਣਾ ਸਾਡਾ ਫੁੱਟਦਾ ਹੈਗਾ। ਉਹ ਵਕਤ ਅਸੀਂ ਸਾਰਾ ਕੁਝ ਅੰਦਰ ਦੱਬ ਲਿਆ।
ਹਾਂਜੀ।
ਕਿ
ਉਦੋਂ ਦੇ ਰੋਣ ਡੇ ਹੁਣ ਤਿੰਨਾਂ ਸਾਲਾਂ ਦੇ।
ਤੁਸੀਂ ਅੱਡ ਅੱਡ ਰੋਂਦੇ ਹੋ ਦੋਨੇ?
ਹਾਂਜੀ, ਇੱਕ ਦੂਜੇ ਦੇ ਸਾਹਮਣੇ ਨਹੀਂ, ਵੀ ਜੇ ਇਹਦੇ ਸਾਹਮਣੇ ਰੋਨੀ ਆ, ਇਹ ਵੀ ਨਹੀਂ ਠੀਕ ਰਹਿੰਦਾ ਵੀ ਮੈਂ ਇਹਦੇ ਮੂੰਹ ਵੱਲ ਵੇਖਣਾ ਤੇ ਇਹਨੇ ਮੇਰੇ ਵੱਲ ਵੇਖਣਾ। ਹੁਣ ਤੀਜਾ ਤਾਂ ਸਾਡਾ ਕੋਈ ਸਹਾਰਾ ਨਹੀਂ ਇੱਥੇ ਹੈਗਾ ਵੀ ਬੇਟੀ ਵਿਆਹੀ ਉਹ ਆਪਦੇ ਘਰ ਆ।
ਫਿਰ ਉਸ ਤੋਂ ਬਾਅਦ ਆਂਟੀ ਕਿਵੇਂ ਸੰਭਾਲਿਆ ਤੁਸੀਂ ਆਪਣੇ ਆਪ ਨੂੰ ਦੋਨਾਂ ਨੇ ਇੱਕ ਦੂਜੇ ਨੂੰ?
ਏਦਾਂ ਉੱਦਾਂ ਦੇ ਬੇਟੀਆਂ ਦੇ ਮੂੰਹ ਵੱਲ ਵੇਖ ਵੇਖ ਕੇ ਕਿ ਜੇ ਅਸੀਂ ਇਹਨਾਂ ਵੱਲ ਵੇਖਾਂਗੇ ਕਰਾਂਗੇ, ਇਹ ਸਾਡੇ ਵੱਲ ਵੇਖ ਕੇ ਕਰਨਗੀਆਂ ਤੇ ਸਾਨੂੰ ਕੌਣ ਸਾਂਭੂਗਾ? ਸਾਨੂੰ ਸੰਭਾਲਣ ਵਾਲਾ ਤੇ ਇੱਕ ਜਣਾ ਵਾ ਤੇ ਅਸੀਂ ਤਿੰਨ ਜਾਣੀਆਂ ਮਗਰ।
ਤੁਸੀਂ ਇਹ ਗੱਲ ਵੀ ਦੱਸਦੇ ਹੋ ਅੰਕਲ ਜੀ, ਆਂਟੀ ਜੀ, ਵੀ ਜਦੋਂ ਵੀਰੇ ਦਾ ਸੰਸਕਾਰ ਹੋਇਆ ਉਸ ਵਕਤ ਸਾਰੀ ਸੰਗਤ ਨੇ ਅਰਦਾਸਾਂ ਕੀਤੀਆਂ ਕਿ ਉਹ ਤੁਹਾਡਾ ਪੁੱਤ ਛੋਟੇ ਰੂਪ 'ਚ ਵਾਪਸ ਆ ਜੇ, ਛੋਟਾ ਬਣ ਕੇ ਆ ਜੇ।
ਹਾਂਜੀ। ਹਾਂਜੀ, ਵੱਡਾ ਉਹ ਚਲਿਆ ਗਿਆ ਤੇ ਨਿੱਕਾ ਛੋਟਾ ਬਣ ਕੇ ਹੀ ਆ ਜੇ ਇਹਨਾਂ ਕੋਲ।
ਕੀ ਗੱਲ ਸੀ ਉਹ ਕਿ ਸਾਰੀ ਸੰਗਤ ਅਰਦਾਸਾਂ ਕਰਨ ਲੱਗੀ ਉਸ ਵਕਤ?
ਹਾਂਜੀ, ਵੀ ਕੱਲਾ ਪੁੱਤ ਚਲਿਆ ਗਿਆ ਮਾਪਿਆਂ ਦਾ, ਤੇ ਹੁਣ ਜੇ ਉਹ ਜਾਣ ਵਾਲਾ ਚਲਿਆ ਗਿਆ ਤੇ ਜਿਹੜਾ ਗਾਂਹ ਬੱਚਾ ਆਉਣ ਵਾਲਾ ਇਹ ਵੀ ਕਾਕਾ ਪੈਦਾ ਹੋਵੇ ਵੀ
ਅੱਛਾ
ਤੇ ਮਹਾਰਾਜ ਨੇ ਅਰਦਾਸ ਸੁਣੀ ਵੀ ਆ ਸਾਡੀ।
ਗਾਂਹ ਹੀ ਇਹਨਾਂ ਦੀ ਜੜ ਲੱਗ ਜੇ, ਕਿ ਉਹਦੀ ਉਹਦੀ ਜੜ ਲੱਗ ਜਾਵੇ ਕਿ ਹਾਂ ਵੀ ਚਮਕੌਰ ਸਿੰਘ ਹੈਗਾ ਸੀ ਤੇ ਦੁਨੀਆ ਤੋਂ ਉਹਦਾ ਨਾਂ ਰਹਿ ਜੇ।
ਅੱਛਾ, ਸਾਰੀ ਸੰਗਤ ਨੇ ਅਰਦਾਸਾਂ ਕੀਤੀਆਂ।
ਹਾਂਜੀ, ਸਾਰੀ ਸੰਗਤ ਨੇ ਛੱਡ ਕੇ ਸਾਡੇ ਚੌਂ ਪੰਜਾਂ ਪਿੰਡਾਂ ਨੇ ਅਰਦਾਸਾਂ ਕੀਤੀਆਂ। ਜੇ
ਫਿਰ ਗਾਂਹ ਵੀ ਜਦੋਂ ਆ ਲਾਗੇ ਬੰਨੇ ਮੇਲਾ ਲੱਗਦਾ ਵਾ, ਉੱਥੇ ਵੀ ਅਰਦਾਸਾਂ ਉਹਦੇ ਨਾਂ ਦੀਆਂ ਹੁੰਦੀਆਂ ਰਹੀਆਂ।
ਜਿੱਥੇ ਵੀ ਮੇਲਾ ਆਉਂਦਾ ਉੱਥੇ ਹੀ ਅਰਦਾਸਾਂ ਹੁੰਦੀਆਂ ਵੀ ਚਮਕੌਰ ਸਿੰਘ ਸ਼ਹੀਦ ਨੂੰ ਮਹਾਰਾਜ ਪੁੱਤਰ ਦੀ ਦਾਤ ਦਿੱਤੀ ਜਾਵੇ।
ਅੱਛਾ,
ਚੁੰਗਾ ਵਾਲੇ ਮੋੜ ਤੇ ਮੇਲਾ ਲੱਗਦਾ, ਉੱਥੇ ਵੀ ਚਾਰ ਪੰਜ ਅਰਦਾਸਾਂ ਹੋਈਆਂ। ਮੱਦਰੀ ਬਾਬੇ ਲਸ਼ੀ ਰਾਮ ਦੇ ਯਾਰਾਂ ਅਰਦਾਸਾਂ ਹੋਈਆਂ, ਉਹਦੇ ਯਾਰਾਂ ਦੋਸਤਾਂ ਨੇ ਵੀ ਕਰਵਾਈਆਂ, ਪਿੰਡ ਦਿਆਂ ਕਰਵਾਈਆਂ, ਜਿਹੜਾ ਭੈਣ ਭਰਾ ਜਾਣ ਪਛਾਣ ਵਾਲਾ ਸੀ।
ਫਿਰ ਉਹ ਅਰਦਾਸਾਂ ਨੂੰ ਬੂਰ ਪਿਆ।
ਹਾਂਜੀ।
ਮਾਲਕ ਨੇ ਸੁਣੀ ਸਾਡੀ।
ਫਿਰ ਤੁਹਾਡੇ ਘਰੇ ਪੋਤਾ ਆਇਆ ਆਂਟੀ?
ਹਾਂਜੀ।
ਥੋੜਾ ਜਿਹਾ ਮਨ ਨੂੰ ਧਰਵਾਸਾ ਮਿਲਿਆ ਕਿ ਹਾਂ ਪੁੱਤ।
ਹਾਂਜੀ, ਚਲੋ ਇੰਨਾ ਤਾਂ ਹੈ ਨਾ ਵੀ ਉਹਦਾ ਦੁਨੀਆ ਤੇ ਨਾਂ ਹੈਗਾ, ਉਹਦੇ ਵਾਲੀ ਗੱਲ ਤੇ ਨਹੀਂ ਬਣਨੀ, ਤੇ ਪਰ ਇੰਨਾ ਹੌਸਲਾ ਵੀ ਚਲੋ ਕੋਈ ਨੀ ਉਹਦੀ ਨਿਸ਼ਾਨੀ ਆ।
ਹਾਂ। ਅੱਛਾ, ਉਸ ਤੋਂ ਬਾਅਦ ਤੁਹਾਡੇ ਵੀਰਾ ਸੁਪਨੇ 'ਚ ਆਇਆ? ਤੁਸੀਂ ਦੱਸਦੇ ਹੋ ਦੋ ਵਾਰ ਤੁਹਾਡੇ ਸੁਪਨੇ 'ਚ।
ਹਾਂਜੀ, ਦੋ ਵਾਰੀ ਆਇਆ, ਬੇਟਾ ਹੋਣ ਤੋਂ ਪਹਿਲਾਂ, ਬਾਅਦ ਚ ਨਹੀਂ ਕਦੀ ਮਿਲਿਆ।
ਕੀ ਗੱਲਾਂ ਹੋਈਆਂ ਤੁਹਾਡੀਆਂ ਮਾਂ ਪੁੱਤ ਦੀਆਂ?
ਏਦਾਂ ਹੀ ਆਂਦਾ, ਰੋਇਆ ਨਾ ਕਰ ਤੇ ਕਿਸੇ ਨੂੰ ਆਖਿਆ ਨਾ ਕਰ ਸਾਡਾ ਪੁੱਤ ਨਹੀਂ ਹੈਗਾ, ਤੇ ਰੋਂਦੀ ਚੰਗੀ ਨਹੀਂ ਲੱਗਦੀ।
ਸੁਪਨੇ 'ਚ ਗੱਲਾਂ ਹੁੰਦੀਆਂ ਸੀ ਤੁਹਾਡੀਆਂ?
ਹਾਂਜੀ।
ਅੱਛਾ, ਇੱਕ ਗੱਲ ਮੈਨੂੰ ਮਾਤਾ ਜੀ ਤੁਸੀਂ ਹੋਰ ਵੀ ਦੱਸਦੇ ਹੋ, ਤੁਸੀਂ ਕਹਿੰਦੇ ਹੋ ਕਿ ਤੁਹਾਡਾ ਬੇਟਾ ਤੁਹਾਨੂੰ ਸੁਪਨੇ 'ਚ ਇਹ ਆ ਕੇ ਕਹਿੰਦਾ ਗਾ ਵੀ ਮਾਂ ਐ ਨਾ ਕਿਹਾ ਕਰ ਵੀ।
ਹਾਂਜੀ, ਆਂਦਾ ਕਿਸੇ ਨੂੰ ਇਹ ਗੱਲ ਨਾ ਆਖਿਆ ਕਰੋ ਵੀ ਸਾਡਾ ਪੁੱਤ ਨਹੀਂ ਹੈਗਾ, ਮੈਂ ਹੈਗਾ ਏ।
ਹੂੰ ਫਿਰ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜਦੋਂ ਤੁਹਾਨੂੰ ਕੋਈ ਇਹ ਕਹਿੰਦਾ ਵੀ ਤੁਹਾਡਾ ਪੁੱਤ ਹੈ ਨਹੀਂਗਾ, ਤੁਹਾਨੂੰ ਉਹ ਗੱਲ
ਹਾਂਜੀ, ਜਦੋਂ ਕੋਈ ਕਹਿੰਦਾ ਮੂੰਹ ਭਰ ਕੇ, ਪਰ ਉਦੋਂ ਨਹੀਂ ਚੰਗਾ ਲੱਗਦਾ।
ਜਦੋਂ ਕੋਈ ਕਹਿੰਦਾ ਕਿ ਇਹਨਾਂ ਦਾ ਇਕੱਲਾ ਮੁੰਡਾ ਸੀ ਤੇ ਹੈ ਨਹੀਂ ਇਸ ਟਾਈਮ, ਉਦੋਂ ਨਹੀਂ ਚੰਗਾ ਲੱਗਦਾ ਜਦੋਂ ਕੋਈ ਕਹਿੰਦਾ।
ਤੁਹਾਨੂੰ ਉਹ ਵੀਰੇ ਦੀ ਗੱਲ ਕਹੀ ਹੋਈ ਚੇਤੇ ਆ ਜਾਂਦੀ ਹੈ ਜਿਹੜੀ ਉਹਨੇ ਸੁਪਨੇ 'ਚ ਕਹੀ ਸੀ?
ਹਾਂਜੀ। ਹਾਂਜੀ।
ਤੁਹਾਨੂੰ ਮਹਿਸੂਸ ਹੁੰਦਾ ਵੀਰਾ ਕਿ ਅੱਜ ਵੀ ਹੈਗਾ ਇੱਥੇ?
ਉਹਨੂੰ ਵੇਖ ਕੇ ਜਦੋਂ ਉਹਨੂੰ ਚੁੱਕੀ ਦਾ ਉਹਦੇ ਮੁੰਡੇ ਨੂੰ, ਉਦੋਂ ਐ ਹੋ ਜਾਂਦਾ ਵੀ ਜਿਵੇਂ ਉਹ ਹੀ ਸਾਡੇ ਕੋਲ।
ਅੱਛਾ।
ਕਿੰਨਾ ਵੀ ਬਿਮਾਰ ਹੋਈਏ, ਜਦੋਂ ਦਿਲ ਕਰਦਾ ਮਿਲਣ ਜਾਈਦਾ, ਮਿਲੀਦਾ ਵਾ। ਜਦੋਂ ਉਹਨੂੰ ਚੁੱਕੀਦਾ ਨਾ, ਉਦੋਂ ਸਾਨੂੰ ਐ ਲੱਗਦਾ ਜਿਵੇਂ ਕੋਈ ਦੁੱਖ ਹੀ ਨਹੀਂ ਹੈਗਾ। ਜਿੰਨਾ ਚਿਰ ਉਹਨੂੰ ਚੁੱਕੀਦਾ ਉਦੋਂ, ਹਾਂ, ਓਨਾ ਚਿਰ ਹੌਸਲਾ ਜਿਹਾ ਹੋ ਜਾਂਦਾ।
ਤੁਹਾਡੇ ਪੋਤੇ ਨੂੰ। ਫਿਰ ਖੇਤੀਬਾੜੀ ਅੰਕਲ ਜੀ ਕੌਣ ਸੰਭਾਲਦਾ ਆਪਣੇ?
ਹਾਂਜੀ, ਫਿਰ ਆਪ ਨੂੰ ਹੀ ਕਰਨੀ ਪੈਂਦੀ ਹੈ ਜੀ, ਆਪ ਹੀ ਮੈਂ ਕਰਦਾ।
ਤੁਸੀਂ ਕਰਦੇ ਹੋ?
ਹਾਂਜੀ।
ਐਡਾ ਕਰੜਾ ਜਿਗਰਾ, ਐਡਾ ਵੱਡਾ ਦਿਲ ਕਿਵੇਂ ਕਰ ਲੈਂਦੇ ਹੋ ਤੁਸੀਂ? ਕੀ ਸੋਚਦੇ ਹੋ ਆਉਣ ਵਾਲੇ ਸਮੇਂ ਨੂੰ ਲੈ ਕੇ ਵੀ ਪੋਤੇ ਸਿਰ ਤੇ?
ਪੋਤੇ ਦੇ ਸਿਰ ਤੇ ਹੀ ਫਿਰ।
ਅੱਛਾ ਆਂਟੀ, ਬੇਟੀ ਦਾ ਵਿਆਹ ਕਿੰਨੇ ਸਮੇਂ ਬਾਅਦ ਕਰਦੇ ਹੋ ਤੁਸੀਂ? ਤੁਸੀਂ ਦੱਸਦੇ ਹੋ ਕਿ ਉਹਦੀ ਕੰਡੀਸ਼ਨ ਵੀ, ਤੁਹਾਡੀ ਬੇਟੀ ਦੀ ਵੀ ਭਰਾ ਜਾਣ ਤੋਂ ਬਾਅਦ ਬਹੁਤ ਮਾੜੀ ਹੋ ਜਾਂਦੀ ਹੈ।
ਹਾਂਜੀ, ਬਹੁਤ ਮਾੜੀ ਰਹੀ ਉਹ ਤਾਂ ਦੋ ਮਹੀਨੇ ਹਿਸਾਬ ਨਾਲ ਕੋਈ ਸੁਰਤ ਨਹੀਂ ਉਹਨੂੰ ਰਹੀ। ਬੇਟੀ ਦਾ ਵਿਆਹ ਐਤਕੀ ਕੀਤਾ ਵਾ ਜਨਵਰੀ ਦੇ ਵਿੱਚ।
ਤਿੰਨ ਸਾਲਾਂ ਬਾਅਦ?
ਹਾਂਜੀ, ਹੁਣ ਕੀਤਾ ਐਤਕੀ ਅਠਾਈ ਜਨਵਰੀ ਨੂੰ।
ਤਿੰਨ ਸਾਲਾਂ ਦੀ ਦੇਰੀ ਕਿਉਂ ਪਾਈ? ਜਾਂ ਉਹ ਇਹ ਸੀ ਵੀ
ਉਦੋਂ ਫਿਰ ਨਹੀਂ ਸੀ ਆਪਾਂ ਇੰਨੀ ਛੇਤੀ ਕਰਦੇ ਚੰਗੇ ਲੱਗਦੇ। ਹਜੇ ਤੇ ਉਹ ਦੁੱਖ ਹੀ ਨਹੀਂ ਭੁੱਲਣ ਡਿਆ ਤੇ ਚਾਅ ਵਾਲੇ ਪਾਸੇ ਹੁਣ ਨੂੰ ਦਿਲ ਨਹੀਂ ਮੰਨਦਾ।
ਫਿਰ ਹੁਣ ਭੈਣ ਉਹ ਚੀਜ਼ਾਂ ਕਿਵੇਂ ਭੁੱਲੀ ਜਾਂ ਕਿਵੇਂ ਉਹਨੇ ਮਨ 'ਚ ਦੱਬੀਆਂ ਉਹ, ਜਾਂ ਉਹ ਵਕਤ ਕਿਵੇਂ ਸੰਭਾਲਿਆ?
ਹੁਣ ਉਹ ਵੀ ਆਪਣੇ ਆਪ, ਜਿਵੇਂ ਅਸੀਂ ਨਹੀਂ ਉਹਦੇ ਸਾਹਮਣੇ ਕਰਦੇ, ਉਹ ਸਾਡੇ ਸਾਹਮਣੇ ਨਹੀਂ ਕਰਦੀ ਕਿ ਮੇਰੇ ਮਾਂ ਪਿਓ ਮੇਰੇ ਲਈ ਵੇਖ ਕੇ ਟੈਨਸ਼ਨ ਲੈਣਗੇ। ਵਿੱਚੇ ਵਿੱਚ ਕਰਦੀ ਉਹ ਵੀ, ਪਰ ਉਹ ਵੀ ਸ਼ੋਅ ਨਹੀਂ ਹੋਣ ਦਿੰਦੀ।
ਤੁਸੀਂ ਇਹ ਦੇਖੋ ਵੀ ਭੈਣ ਹੋਰੀ ਅਲੱਗ ਰੋਂਦੇ ਆ, ਅੰਕਲ ਜੀ ਹੋਰੀ ਅਲੱਗ ਰੋਂਦੇ ਆ, ਤੁਸੀਂ ਅਲੱਗ ਨੇ।
ਹਾਂਜੀ, ਦਿਲ 'ਚ ਤੇ ਆਉਂਦਾ ਹੀ ਆ ਨਾ, ਦਿਲ 'ਚ ਤੇ ਆਂਦੀ ਆ ਵੀ ਜਿਹੜਾ ਆਪਦਾ ਭਰਾ ਨਾ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ।
ਸਹੀ ਗੱਲ।
ਮਾਂ ਪਿਓ ਸਦਾ ਨਹੀਂ ਬੈਠਾ ਰਹਿੰਦਾ, ਅਸਲੀ ਤੇ ਭਰਾ ਭਰਜਾਈ ਹੁੰਦੇ ਆ।
ਉਹਨਾਂ ਨਾਲ ਵਰਤਣਾ ਹੁੰਦਾ।
ਹਾਂਜੀ, ਉਹਨਾਂ ਨੇ ਵਰਤਣਾ ਹੁੰਦਾ ਗਾ। ਦਿਲ 'ਚ ਤੈਨੂੰ ਆਉਂਦਾ ਹੀ ਹੈ ਨਾ ਵੀ ਮੇਰਾ ਭਰਾ ਨਹੀਂ ਗਾ ਤੇ ਮੈਂ ਕੌਣ ਮੇਰੇ ਮਗਰ ਆਵੇ ਜਾਵੇ। ਜਦੋਂ ਵਿਆਹ ਹੋਇਆ ਉਦੋਂ ਆਂਦੀ ਸੀ ਵੀ ਜੇ ਚਮਕੌਰ ਹੁੰਦਾ ਤਾਂ ਉਹਨੇ ਮੇਰੇ ਤੋਂ ਪੰਜੀ ਛੇ ਨਹੀਂ ਆਇਆ ਕਰਨਾ ਸੀ। ਫਿਰ ਹੌਸਲਾ ਦੇਈਦਾ, ਕੋਈ ਨਹੀਂ ਆਪਣਾ ਉਹ ਵੀ ਚਮਕੌਰ, ਉਹ ਆਇਆ ਕਰੂ ਤੇਰੇ ਕੋਲ।
ਭਤੀਜਾ।
ਹਾਂਜੀ।
ਅੱਛਾ, ਫਿਰ ਹੁਣ ਜਦੋਂ ਪੋਤੇ ਕੋਲੇ ਜਾਂਦੇ ਹੋ ਉਦੋਂ ਕਿੰਨਾ ਕੁ ਚਾਅ ਹੁੰਦਾ ਤੁਹਾਨੂੰ, ਜਾਂ ਜਦੋਂ ਉਹਨੂੰ ਗੋਦੀ ਚੱਕਦੇ ਹੋ ਆਪਣੇ ਪੋਤੇ ਨੂੰ ਕਿੰਨਾ ਕੁ ਚਾਅ ਹੁੰਦਾ?
ਚਾਅ ਤਾਂ ਜੀ ਤੁਹਾਨੂੰ ਪਤਾ ਹੀ ਆ ਫਿਰ ਭੱਜ ਕੇ, ਹਾਂਜੀ, ਦੁੱਖ ਭੁੱਲ ਜਾਂਦਾ, ਭੱਜ ਕੇ ਆਉਂਦਾ ਆ, ਗਲ ਨਾਲ ਲੱਗ ਜਾਂਦਾ।
ਦੁੱਖ ਭੁੱਲ ਜਾਂਦੇ? ਤੁਸੀਂ ਮੈਨੂੰ ਵੀਰਾ ਦੱਸਦਾ ਸੀ, ਵੀਰਾ ਕਹਿੰਦਾ ਵੀ ਚਮਕੌਰ ਨੂੰ ਲੁਕੋ ਲਓ, ਉਹਨੂੰ ਕੱਢ ਲਓ, ਇੱਕੋ ਜਿਹੇ ਨੇ ਦੋਨੇ ਉਹ।
ਹਾਂਜੀ, ਛੋਟਾ ਹੁੰਦਾ ਚਮਕੌਰ ਏਦਾਂ ਸੇਮ ਟੂ ਸੇਮ ਹੀ।
ਅੱਛਾ
ਇੱਕੋ ਜਿਹਾ ਫੇਸ ਹੈ ਜਿਹੋ ਜਿਹਾ ਚਮਕੌਰ ਦਾ ਛੋਟੇ ਹੁੰਦੇ ਦਾ ਸੀ, ਸੇਮ ਟੂ ਸੇਮ ਹੈ।
ਆਂਟੀ, ਤੁਹਾਨੂੰ ਮਾਣ ਹੁੰਦਾ ਆਪਣੇ ਪੁੱਤ ਤੇ ਵੀ ਫੌਜ 'ਚ ਗਿਆ?
ਹਾਂਜੀ, ਜਿੰਨੀ ਛੋਟੀ ਉਮਰ ਸੀ ਨਾ ਤੇ ਜਿੰਨੇ ਉਹਦਾ ਨਾਂ ਉਹ ਬਣ ਗਿਆ ਇੰਨਾ ਦੁਨੀਆਂ ਤੇ, ਉਨੀ ਆਸ ਨਹੀਂ ਸੀ ਸਾਨੂੰ ਹੈਗੀ।
ਸਾਰੇ ਕੰਮ ਹੀ ਮਹਾਰਾਜ ਨੇ ਕਰਤੇ, ਨੌਕਰ ਵੀ ਕਰਾਤਾ, ਵਿਆਹਿਆ ਵੀ ਗਿਆ, ਸ਼ਹੀਦ ਵੀ ਹੋ ਗਿਆ, ਪੁੱਤ ਵੀ ਦੇ ਦਿੱਤਾ ਮਹਾਰਾਜ ਨੇ।
ਪੁੱਤ ਵੀ ਦਿੱਤਾ ਗਾ, ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ ਤੁਸੀਂ ਹੁਣ?
ਦੋ ਢਾਈ ਕਿੱਲੇ ਥਾਂ ਲਾਗੇ ਠੇਕੇ ਤੇ ਲਿਆ, ਨਾਲ ਲੱਗ ਗਈ ਹੈ ਪੈਲੀ, ਉਹ ਠੇਕੇ ਤੇ ਲੈ ਲਈ।
ਅੱਛਾ, ਡੇਢ ਕਿੱਲੇ ਨਾਲ ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਫਿਰ ਤੁਹਾਨੂੰ ਪਤਾ ਹੀ ਹੈ ਜੀ, ਉਹ ਪੱਠੇ ਪੁੱਠੇ ਬੀਜ ਲਈਦੇ ਡੇਢ ਕਿੱਲੇ ਦੇ ਵਿੱਚ।
ਮੱਝਾਂ ਰੱਖੀਆਂ, ਦੁੱਧ ਦੱਧ ਪਾ ਲੈਂਦੇ ਹੋ?
ਹਾਂਜੀ, ਮੱਝਾਂ ਰੱਖੀਆਂ। ਹਾਂਜੀ, ਦੁੱਧ ਦੱਧ ਪਾ ਲਈਦਾ।
ਤੁਹਾਡੇ ਕਦੇ ਵੀਰਾ ਸੁਪਨੇ 'ਚ ਆਇਆ ਹੈਗਾ? ਜਾਣ ਕਦੇ ਆਸ ਕਰਦੇ ਹੁੰਦੇ ਹੋ ਕਿ ਮੇਰੇ ਨਾਲ ਆਵੇ, ਕਦੇ ਸੁਪਨੇ 'ਚ ਗੱਲਾਂ ਕਰਾਂ ਮੈਂ ਉਹਦੇ ਨਾਲ?
ਨਹੀਂ, ਮੇਰੇ ਨਹੀਂ। ਹਾਂਜੀ, ਉਹ ਤਾਂ ਨੇਤੀ ਕਰੀ ਦੀਆਂ, ਅੰਦਰ ਉਹਦੀਆਂ ਫੋਟੋਆਂ ਲੱਗੀਆਂ ਤੇ ਉਹ ਵੇਖੀ ਦੀਆਂ ਨੇ ਨਾਲੇ ਤੇ ਨਾਲੇ ਕਈ ਵਾਰ ਨਾਲੇ ਉੱਚੀ ਉੱਚੀ ਰੋ ਲਈਦਾ, ਅੰਦਰ ਵੜ ਕੇ ਆਖੀਦਾ ਆ ਵੀ ਵੀ ਮੈਨੂੰ ਸੁਪਨੇ 'ਚ ਹੀ ਮਿਲ ਜਾਣਗੇ।
ਹਾਂ, ਫੋਟੋ ਨਾਲ ਹੀ ਗੱਲਾਂ ਕਰ ਲੈਂਦੇ?
ਫੋਟੋ ਨਹੀਂ, ਫਿਰ ਸਾਹਮਣੇ ਵੱਡੀਆਂ ਤਸਵੀਰਾਂ ਲੱਗੀਆਂ ਨੇ, ਉਹਨਾਂ ਨਾਲ ਹੀ ਕਰ ਲਈਦੀਆਂ ਗੱਲਾਂ।
ਹਾਂ, ਇਹ ਤਮੰਨਾ ਤੁਹਾਡੀ ਹੈਗੀ ਆ ਵੀ ਚਲੋ ਐ ਨਹੀਂ ਤਾਂ ਉਹ ਸੁਪਨੇ 'ਚ ਆ ਕੇ ਗੱਲਾਂ ਕਰ ਜੇ ਮੇਰੇ ਨਾਲ।
ਉਹ ਤਸਵੀਰ ਵੱਲੇ ਵੇਖੀਦਾ, ਉਹ ਜਿੱਧਰ ਨੂੰ ਐ ਵੇਖੀਦਾ ਹੁਣ ਵੀ ਵੇਂਦਾ ਤੇ ਉਹ ਐ ਲੱਗਦਾ ਵੀ ਜਿਵੇਂ ਸਾਹਮਣੇ ਬੈਠਾ।
ਹੂੰ।
ਹਾਂਜੀ।
ਮਾਤਾ ਜੀ, ਤੁਸੀਂ ਦੱਸਦੇ ਹੋ ਕਿ ਜਦੋਂ ਤੁਹਾਡੇ ਘਰੇ ਪੋਤਾ ਆ ਗਿਆ ਉਸ ਤੋਂ ਬਾਅਦ ਤੁਹਾਡੇ ਵੀਰਾ ਸੁਪਨੇ 'ਚ ਹੀ ਨਹੀਂ ਆਇਆ। ਬਹੁਤ ਸ਼ੁਕਰੀਆ ਅੰਕਲ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਧੰਨਵਾਦ ਆਂਟੀ ਤੁਸੀਂ ਗੱਲਬਾਤ ਕੀਤੀ। ਸੋ ਕਿਵੇਂ ਦੀ ਲੱਗੀ ਇਹ ਇੰਟਰਵਿਊ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ Kaint punjabi.